ਅੱਜ ਆਪਾਂ ਖੜ੍ਹੇ ਹਾਂ ਜ਼ੀਰਕਪੁਰ ਪਟਿਆਲਾ ਚੌਕ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਿਸਾਨ ਆ ਉਹ ਦੀਵਾਲੀ ਦੀ ਤਰ੍ਹਾਂ ਅੱਜ ਦੀਵਾਲੀ ਦੀ ਤਰ੍ਹਾਂ ਪਟਾਕੇ ਜਿਹੜੇ ਚਲਾ ਰਹੇ ਆ ਇਕੱਠੇ ਹੋ ਕੇ, ਜਿਨ੍ਹਾਂ 'ਚ ਵੱਡੀ ਗਿਣਤੀ ਵਿੱਚ ਬਜ਼ੁਰਗ, ਨੌਜਵਾਨ ਅਤੇ ਜਿਹੜੇ ਬੱਚੇ ਆ ਉਹ ਇਕੱਠੇ ਹੋਏ ਆ। ਤੇ ਜਿਹੜਾ ਇਹ ਖੁਸ਼ੀ ਹੈ ਜਿਹੜੀ ਅੱਜ ਇਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਅੱਜ ਜਿਹੜੇ ਤਿੰਨ ਕਾਲੇ ਕਾਨੂੰਨ ਆ ਉਹਨਾਂ ਨੂੰ ਰੱਦ ਕਰਨ ਦੀ ਜਿਹੜੀ ਪ੍ਰਕਿਰਿਆ ਇੱਕ ਤਰ੍ਹਾਂ ਨਾਲ ਸ਼ੁਰੂ ਕਰ ਦਿੱਤੀ ਆ। ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਪਹਿਲਾ ਸੰਸਦ ਦਾ ਜਿਹੜਾ ਸੱਤਰ ਹੋਵੇਗਾ, ਉਹਦੇ 'ਚ ਇਹ ਕਾਲੇ ਕਾਨੂੰਨ ਜਿਹੜੇ ਰੱਦ ਕਰ ਦਿੱਤੇ ਜਾਣਗੇ। ਅੱਜ ਜਿਹੜੇ ਕਿਸਾਨਾਂ ਨਾਲ ਗੱਲ ਕੀਤੀ ਗਈ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਪ੍ਰਧਾਨ ਮੰਤਰੀ ਦੀਆਂ ਗੱਲਾਂ ਤੇ ਯਕੀਨ ਨਹੀਂ ਹੈਗਾ। ਜਦ ਤੱਕ ਉਹ ਕਾਨੂੰਨੀ ਤੌਰ ਤੇ ਇਹਨਾਂ ਨੂੰ ਰੱਦ ਨਹੀਂ ਕਰਦੇ, ਤਦ ਤੱਕ ਉਹ ਜਿਹੜੇ ਬਾਰਡਰਾਂ ਤੇ ਉਹ ਬੈਠੇ ਰਹਿਣਗੇ। ਪਰ ਫਿਰ ਵੀ ਉਹਨਾਂ ਨੂੰ ਇੰਨੀ ਖੁਸ਼ੀ ਜ਼ਰੂਰ ਹੈ ਕਿ ਉਹਨਾਂ ਨੂੰ ਇੱਕ ਉਮੀਦ ਬਣ ਗਈ ਹੈ ਕਿ ਜਿਹੜੇ ਇਹ ਕਾਲੇ ਕਾਨੂੰਨ ਹੈ ਇਹ ਬਿਲਕੁਲ ਰੱਦ ਕੀਤੇ ਜਾਣਗੇ, ਜਿਸ ਕਾਰਨ ਉਹ ਅੱਜ ਦੀਵਾਲੀ ਦੀ ਤਰ੍ਹਾਂ ਅੱਜ ਪਟਾਕੇ ਚਲਾ ਰਹੇ ਆ। ਉਹਨਾਂ ਦੀ ਅੱਜ ਖੁਸ਼ੀ ਦੁੱਗਣੀ ਹੋ ਗਈ ਹੈ, ਕਿਉਂਕਿ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਤੇ ਗੁਰਪੁਰਬ ਵੀ ਹੈ, ਤੇ ਅੱਜ ਗੁਰਪੁਰਬ ਦੇ ਮੌਕੇ ਪ੍ਰਧਾਨ ਮੰਤਰੀ ਨੇ ਇੱਕ ਜਿਹੜਾ ਦੇਰ ਨਾਲ ਹੀ ਸਹੀ ਇੱਕ ਜਿਹੜਾ ਤੋਹਫਾ ਦਿੱਤਾ ਹੈ ਉਹਨਾਂ ਨੂੰ। ਜ਼ੀਰਕਪੁਰ ਤੋਂ PB 70 ਲਈ ਵਿੱਕੀ ਪ੍ਰਭਾਤ।